ਸਰ, ਕੀ ਨਾਮ ਆਪਣਾ?
ਨਿਤੇਸ਼ ਜੀ।
ਕਿੱਥੇ ਰਹਿੰਦੇ ਹੋ?
ਕਾ ਮੰਡੀ ਗ੍ਰੀਨ ਐਵਨਿਊ।
ਕੀ ਜਿਹੜਾ ਮੈਟਰ ਕੀ ਹੈ ਸਾਰਾ ਕਲੀਅਰ ਕਰ ਦਿਓ, ਐਕਟਿਵਾ ਚੋਰੀ ਹੈ ਤੁਹਾਡੀ।
ਸਾਡੀ ਐਕਟਿਵਾ ਹੀ ਦੁਕਾਨ ਦੇ ਬਾਹਰ ਲੱਗੀ ਹੋਈ ਸੀ ਤੇ ਸਵੇਰੇ ਮੁਲਾਜ਼ਮ ਸਾਹਿਬ ਆਏ ਨੇ 3, 3:30 ਵਜੇ ਦੇ ਲਾਗੇ ਛਾਗੇ, ਤੇ ਉਹਨਾਂ ਨੇ ਆਪਣੀ ਐਕਟਿਵਾ ਦੀ ਚਾਬੀ ਲਾ ਕੇ ਤੇ ਸਾਡੀ ਐਕਟਿਵਾ ਲੈ ਗਏ ਆ ਤੇ ਸਵੇਰ ਦੇ ਇੱਥੇ ਆਏ ਹੋਏ ਆ, ਬਾਕੀ ਖੱਜਲ ਖਰਾਬ ਹੁੰਦੇ ਵੇ 12 ਵਜੇ ਤੋਂ।
ਪਤਾ ਲੱਗਾ ਕੌਣ ਹੈਗੇ ਨੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਚੱਕੀ ਹੈ ਗੱਡੀ?
ਕੁਛ ਨਹੀਂ।
ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਹੋਣ ਜਿੱਥੋਂ?
ਨਾ, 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 ਕੁਛ ਵੀ ਨਹੀਂ। ਉਹ ਇੱਥੇ ਆ ਕੇ ਹੁਣ ਸੀਸੀਟੀਵੀ ਫੁਟੇਜ ਦਿਖਾਈ, ਉਹ ਕਹਿੰਦੇ 5 ਵਜੇ ਆਣਾ ਮੁੰਸ਼ੀ ਸਾਹਿਬ ਨੇ ਤੇ ਉਹੀ ਤੁਹਾਡਾ ਜੋ ਵੀ ਕਰੂਗੇ, ਐਕਟਿਵਾ ਜੋ ਵੀ ਹੋਏਗਾ।
ਰਿਪੋਰਟ ਤੁਸੀਂ ਆਈਓ ਨੂੰ ਲਿਖਾਣੀ ਜਾਂ ਡਿਊਟੀ ਅਫਸਰ ਕਿ ਮੁਨਸ਼ੀ ਨੂੰ ਲਿਖਾਣੀ ਤੁਸੀਂ?
ਮੁੰਸ਼ੀ ਸਾਹਿਬ ਨੂੰ ਕਹਿੰਦੇ, ਮੁੰਸ਼ੀ ਸਾਹਿਬ ਨੇ ਲਿਖਣੀ ਹੈ ਰਿਪੋਰਟ ਵਗੈਰਾ।
ਆਈਓ ਬੈਠੇ ਹੋਏ ਤਾਂ ਆਈਓ ਮਿਲੇ ਤੁਹਾਨੂੰ?
ਇੱਕ ਡਿਊਟੀ ਅਫਸਰ ਹੈਗੇ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੁੰਸ਼ੀ ਸਾਹਿਬ ਆਂਦੇ ਆ ਉੱਥੋਂ ਕੋਰਟ ਤੋਂ ਤੇ ਜੋ ਵੀ ਹੋਏਗਾ ਤੁਹਾਡਾ ਉਹੀ ਕਰਾਊਗੇ 5 ਵਜੇ।
ਤੁਸੀਂ ਪੁੱਛਿਆ ਨਹੀਂ ਕਿ ਮੌਕੇ ਤੇ ਡਿਊਟੀ ਅਫਸਰ ਲਿਖਦਾ ਕੰਪਲੇਂਟ ਕਿ ਮੁਨਸ਼ੀ ਲਿਖਦਾ?
ਇੰਨੀ ਨੌਲੇਜ ਹੀ ਨਹੀਂ ਸਾਨੂੰ ਭਾਈ, ਇਹ ਚੱਕਰਾਂ 'ਚ ਪਏ ਹੀ ਨਹੀਂ ਹੈਗੇ ਕਦੀ ਅਸੀਂ।
ਅੱਛਾ, ਇੱਕ ਗੱਲ ਹੋਰ ਮੈਂ ਪੁੱਛਣੀ ਚਾਹੁੰਦਾ ਵੀ ਐਕਟਿਵਾ ਤੁਹਾਡੀ ਘਰ ਦੇ ਬਾਹਰ ਆ, 3:30 ਵਜੇ ਦਾ ਸਮਾਂ ਆ ਸੀਸੀਟੀਵੀ ਦੇ ਵਿੱਚ, ਕੀ ਐਕਟਿਵਾ ਹਮੇਸ਼ਾ ਇਦਾਂ ਹੀ ਬਾਹਰ ਹੀ ਰਹਿੰਦੀ ਹੈ ਜਾਂ?
ਅੱਗੇ ਵੀ ਖੜੀ ਰਹਿੰਦੀ, ਅੱਗੇ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ। ਆ ਕੱਲ ਹੀ ਰਾਤੀ ਲਾ ਲਓ ਖੜੀ ਰਹਿ ਗਈ ਹੈ ਤੇ ਕੱਲ੍ਹ ਸਵੇਰੇ ਆਏ ਆ ਔਰ ਸਵੇਰੇ 4 ਵਜੇ ਦਾ ਟਾਈਮ, ਨਾ ਕੋਈ ਦੱਸ ਨਾ ਪੁੱਛ, ਸਿੱਧਾ ਹੀ ਚੱਕ ਕੇ ਲੈ ਗਏ ਨੇ ਔਰ ਨਾ ਕੋਈ ਸਟਾਰਟ ਕੀਤੀ ਨਾ ਟੋ ਕੀਤੀ ਹੈ, ਆਪ ਲੱਤ ਲਾ ਕੇ ਲੈ ਕੇ ਗਏ ਸਪੈਸ਼ਲ।
ਸੀਸੀਟੀਵੀ ਵਿੱਚ ਦੋ ਬੰਦੇ ਦਿਖ ਰਹੇ ਆ।
ਹਾਂਜੀ, ਹਾਂਜੀ।
ਇੱਕ ਵਰਦੀ 'ਚ, ਇੱਕ ਸਿਵਲ ਦੇ ਵਿੱਚ।
ਹਾਂਜੀ, ਇੱਕ
ਕੋਈ ਹੋਰ ਕੈਮਰੇ ਵੇਖੇ ਜਾਂ ਕੋਈ ਹੋਰ ਆਸ-ਪਾਸ
ਨਹੀਂ, ਨਹੀਂ, ਹਲੇ ਸਵੇਰ ਦੇ ਇੱਥੇ ਧੱਕੇ ਖਾਂਦੇ ਪਏ ਜੀ 12 ਵਜੇ ਦੇ ਆ ਕੇ।
ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ?
ਹਲੇ ਕੁਛ ਵੀ ਨਹੀਂ ਜੀ, ਉਹ ਕਹਿੰਦੇ ਮੁੰਸ਼ੀ ਸਾਹਿਬ ਆਊਗੇ ਤੇ ਫੇਰ ਤੁਹਾਨੂੰ ਪਤਾ ਚੱਲੂ।
ਸਰ, ਕੀ ਨਾਮ ਆਪਣਾ?
ਨਿਤੇਸ਼ ਜੀ।
ਕਿੱਥੇ ਰਹਿੰਦੇ ਹੋ?
ਕਾ ਮੰਡੀ ਗ੍ਰੀਨ ਐਵਨਿਊ।
ਕੀ ਜਿਹੜਾ ਮੈਟਰ ਕੀ ਹੈ ਸਾਰਾ ਕਲੀਅਰ ਕਰ ਦਿਓ, ਐਕਟਿਵਾ ਚੋਰੀ ਹੈ ਤੁਹਾਡੀ।
ਸਾਡੀ ਐਕਟਿਵਾ ਹੀ ਦੁਕਾਨ ਦੇ ਬਾਹਰ ਲੱਗੀ ਹੋਈ ਸੀ ਤੇ ਸਵੇਰੇ ਮੁਲਾਜ਼ਮ ਸਾਹਿਬ ਆਏ ਨੇ 3, 3:30 ਵਜੇ ਦੇ ਲਾਗੇ ਛਾਗੇ, ਤੇ ਉਹਨਾਂ ਨੇ ਆਪਣੀ ਐਕਟਿਵਾ ਦੀ ਚਾਬੀ ਲਾ ਕੇ ਤੇ ਸਾਡੀ ਐਕਟਿਵਾ ਲੈ ਗਏ ਆ ਤੇ ਸਵੇਰ ਦੇ ਇੱਥੇ ਆਏ ਹੋਏ ਆ, ਬਾਕੀ ਖੱਜਲ ਖਰਾਬ ਹੁੰਦੇ ਵੇ 12 ਵਜੇ ਤੋਂ।
ਪਤਾ ਲੱਗਾ ਕੌਣ ਹੈਗੇ ਨੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਚੱਕੀ ਹੈ ਗੱਡੀ?
ਕੁਛ ਨਹੀਂ।
ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਹੋਣ ਜਿੱਥੋਂ?
ਨਾ, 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 ਕੁਛ ਵੀ ਨਹੀਂ। ਉਹ ਇੱਥੇ ਆ ਕੇ ਹੁਣ ਸੀਸੀਟੀਵੀ ਫੁਟੇਜ ਦਿਖਾਈ, ਉਹ ਕਹਿੰਦੇ 5 ਵਜੇ ਆਣਾ ਮੁੰਸ਼ੀ ਸਾਹਿਬ ਨੇ ਤੇ ਉਹੀ ਤੁਹਾਡਾ ਜੋ ਵੀ ਕਰੂਗੇ, ਐਕਟਿਵਾ ਜੋ ਵੀ ਹੋਏਗਾ।
ਰਿਪੋਰਟ ਤੁਸੀਂ ਆਈਓ ਨੂੰ ਲਿਖਾਣੀ ਜਾਂ ਡਿਊਟੀ ਅਫਸਰ ਕਿ ਮੁਨਸ਼ੀ ਨੂੰ ਲਿਖਾਣੀ ਤੁਸੀਂ?
ਮੁੰਸ਼ੀ ਸਾਹਿਬ ਨੂੰ ਕਹਿੰਦੇ, ਮੁੰਸ਼ੀ ਸਾਹਿਬ ਨੇ ਲਿਖਣੀ ਹੈ ਰਿਪੋਰਟ ਵਗੈਰਾ।
ਆਈਓ ਬੈਠੇ ਹੋਏ ਤਾਂ ਆਈਓ ਮਿਲੇ ਤੁਹਾਨੂੰ?
ਇੱਕ ਡਿਊਟੀ ਅਫਸਰ ਹੈਗੇ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਮੁੰਸ਼ੀ ਸਾਹਿਬ ਆਂਦੇ ਆ ਉੱਥੋਂ ਕੋਰਟ ਤੋਂ ਤੇ ਜੋ ਵੀ ਹੋਏਗਾ ਤੁਹਾਡਾ ਉਹੀ ਕਰਾਊਗੇ 5 ਵਜੇ।
ਤੁਸੀਂ ਪੁੱਛਿਆ ਨਹੀਂ ਕਿ ਮੌਕੇ ਤੇ ਡਿਊਟੀ ਅਫਸਰ ਲਿਖਦਾ ਕੰਪਲੇਂਟ ਕਿ ਮੁਨਸ਼ੀ ਲਿਖਦਾ?
ਇੰਨੀ ਨੌਲੇਜ ਹੀ ਨਹੀਂ ਸਾਨੂੰ ਭਾਈ, ਇਹ ਚੱਕਰਾਂ 'ਚ ਪਏ ਹੀ ਨਹੀਂ ਹੈਗੇ ਕਦੀ ਅਸੀਂ।
ਅੱਛਾ, ਇੱਕ ਗੱਲ ਹੋਰ ਮੈਂ ਪੁੱਛਣੀ ਚਾਹੁੰਦਾ ਵੀ ਐਕਟਿਵਾ ਤੁਹਾਡੀ ਘਰ ਦੇ ਬਾਹਰ ਆ, 3:30 ਵਜੇ ਦਾ ਸਮਾਂ ਆ ਸੀਸੀਟੀਵੀ ਦੇ ਵਿੱਚ, ਕੀ ਐਕਟਿਵਾ ਹਮੇਸ਼ਾ ਇਦਾਂ ਹੀ ਬਾਹਰ ਹੀ ਰਹਿੰਦੀ ਹੈ ਜਾਂ?
ਅੱਗੇ ਵੀ ਖੜੀ ਰਹਿੰਦੀ, ਅੱਗੇ ਕੋਈ ਇਦਾਂ ਦੀ ਗੱਲ ਹੀ ਨਹੀਂ ਹੋਈ ਹੈਗੀ। ਆ ਕੱਲ ਹੀ ਰਾਤੀ ਲਾ ਲਓ ਖੜੀ ਰਹਿ ਗਈ ਹੈ ਤੇ ਕੱਲ੍ਹ ਸਵੇਰੇ ਆਏ ਆ ਔਰ ਸਵੇਰੇ 4 ਵਜੇ ਦਾ ਟਾਈਮ, ਨਾ ਕੋਈ ਦੱਸ ਨਾ ਪੁੱਛ, ਸਿੱਧਾ ਹੀ ਚੱਕ ਕੇ ਲੈ ਗਏ ਨੇ ਔਰ ਨਾ ਕੋਈ ਸਟਾਰਟ ਕੀਤੀ ਨਾ ਟੋ ਕੀਤੀ ਹੈ, ਆਪ ਲੱਤ ਲਾ ਕੇ ਲੈ ਕੇ ਗਏ ਸਪੈਸ਼ਲ।
ਸੀਸੀਟੀਵੀ ਵਿੱਚ ਦੋ ਬੰਦੇ ਦਿਖ ਰਹੇ ਆ।
ਹਾਂਜੀ, ਹਾਂਜੀ।
ਇੱਕ ਵਰਦੀ 'ਚ, ਇੱਕ ਸਿਵਲ ਦੇ ਵਿੱਚ।
ਹਾਂਜੀ, ਇੱਕ
ਕੋਈ ਹੋਰ ਕੈਮਰੇ ਵੇਖੇ ਜਾਂ ਕੋਈ ਹੋਰ ਆਸ-ਪਾਸ
ਨਹੀਂ, ਨਹੀਂ, ਹਲੇ ਸਵੇਰ ਦੇ ਇੱਥੇ ਧੱਕੇ ਖਾਂਦੇ ਪਏ ਜੀ 12 ਵਜੇ ਦੇ ਆ ਕੇ।
ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ?
ਹਲੇ ਕੁਛ ਵੀ ਨਹੀਂ ਜੀ, ਉਹ ਕਹਿੰਦੇ ਮੁੰਸ਼ੀ ਸਾਹਿਬ ਆਊਗੇ ਤੇ ਫੇਰ ਤੁਹਾਨੂੰ ਪਤਾ ਚੱਲੂ।